ਜੀ ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਰਾਤ ਵੀ ਟਰੇ ਰੱਖੀ ਸੀ ਤੇ ਰਾਤ ਹੋ ਗਿਆ ਹਨੇਰਾ, ਤੇ ਕਿਉਂਕਿ ਟਰੇ ਜ਼ਿਆਦੇ ਸੀ, 2500-2600 ਟਰੇ ਸੀਗੀ, ਤੇ ਹੁਣ ਤਾਰਨ ਲੱਗੇ ਆ ਬਾਕੀ। ਤੇ ਇਹਦੇ ਵਿੱਚ ਇਹੀ ਮੌਜ ਆ ਟਰੇ ਦੇ ਵਿੱਚ ਕਿ ਇਹ ਮੀਂਹ ਦੇ ਵਿੱਚ ਨੁਕਸਾਨ ਨਹੀਂ ਹੁੰਦਾ। ਤੇ ਦੂਜੀ ਟਰੇ ਜਿਵੇਂ ਹੱਥਾਂ ਵਾਲੀ ਹੋਵੇ, ਉਹਦੇ ਵਿੱਚ ਉੱਤੋਂ ਨਾ ਮੈਟ ਦੇ ਪਨੀਰੀ ਲਾਹ ਦਿੰਦਾ ਮੀਂਹ, ਹਨਾ। ਰਾਤ ਛਰਾਟਾ ਥੋੜ੍ਹਾ ਪਿਆ ਸੀਗਾ ਤੇ ਚਲੋ ਹੁਣ ਪਾਣੀ ਫੁੱਲ ਭਰ ਦਾਂਗੇ, ਬਸ ਠੀਕ ਆ। ਤੇ ਦੂਜੀ ਜੇ ਹੁੰਦੀ ਉਹਨੂੰ ਢੱਕਣਾ ਪੈਂਦਾ, ਉਹਨੂੰ ਢੱਕ ਹੀ ਲਿਆ ਕਰੋ ਯਾਰ, ਵਧੀਆ ਗੱਲ ਆ, ਕਿਉਂਕਿ ਢੱਕਣ ਨਾਲ ਇੱਕ ਤਾਂ ਮਿੱਟੀ ਨਹੀਂ ਉੱਡਦੀ ਉਹਦੇ ਉੱਤੋਂ ਤੇ ਬੀਜ ਨਹੀਂ ਖਿਸਕਦਾ। ਜਦੋਂ ਹਰੀ ਹੋ ਗਈ ਉਦੋਂ ਲਾਹ ਦਿਓ, ਹਰੀ ਵੀ ਜਦੋਂ ਹੁੰਦੀ ਆ ਉਦੋਂ ਲਾਹੁਣ ਦੀ ਲੋੜ ਆ, ਤੇ ਉਦੋਂ ਬਿਨਾਂ ਨਹੀਂ। ਹਰੀ ਹੋਣ ਤੇ ਲਾਹੋ, ਜਦੋਂ ਮੈਟ ਚੱਕਣਾ ਤੇ ਉਹ ਵੀ ਚੱਕੋ ਵੀ ਸ਼ਾਮ ਨੂੰ। ਇਹ ਚੱਕਰ ਆ। ਆਹ ਰਹਿ ਗਈ ਸੀ ਰਾਤ ਟਰਾਲੀ 'ਚ ਤੇ ਹੁਣ ਲਾਹੁਣ ਲੱਗੇ। ਮੈਂ ਨਾ ਉੱਧਰ ਪਰਸੋਂ ਮੱਲ ਕੇ ਪਿੰਡ ਗਿਆ ਸੀਗਾ ਕਿ ਚਲੋ ਉੱਥੇ ਕੰਮ ਜਿਹਾ ਸੀਗਾ ਨਾ, ਤੇ ਉੱਥੇ ਮੈਂ ਦੇਖਿਆ ਨਾ ਵੀ ਬਹੁਤ ਰੋਡ ਦੇ ਨਾਲ ਨਾਲ ਬਹੁਤ ਸਾਰੇ ਵੀਰਾਂ ਦਾ ਬੜਵਾ ਵੱਟ ਟੁੱਟ ਗਈ ਤੇਰੀ, ਉਹਦੇ ਪਾਣੀ ਇੱਧਰ ਜਾਈ ਜਾਂਦਾ। ਤੇ ਮੈਂ ਬਹੁਤ ਸਾਰੇ ਵੀਰਾਂ ਦੀ ਪਨੀਰੀ ਦੇਖੀ, ਬਿਲਕੁਲ ਪੀਲੀ ਪੀਲੀ ਹੋਈ ਸੀ, ਜਿਵੇਂ ਉਹ ਨਹੀਂ ਹੁੰਦੀ ਘਾਟ ਜਿਹੜੀ ਹੁੰਦੀ ਆ ਲੋਹੇ ਜਿੰਕ ਦੀ, ਤੇ ਉਹ ਚੀਜ਼ਾਂ ਬਹੁਤ ਜ਼ਿਆਦਾ ਸੀਗੀਆਂ। ਤੇ ਤੁਸੀਂ ਇਹ ਦੇਖ ਲਓ ਵੀਰੇ ਵੀ ਆਪਾਂ ਆਹ ਰੱਖੇ ਆਹ ਪਨੀਰੀ ਨੂੰ ਨਾ, ਮਸ਼ੀਨ ਵਾਲੀ ਪਨੀਰੀ ਆ, ਚਲੋ ਇਹ ਬਸ ਇਹ ਇਉਂ ਆ ਵੀ ਇਹ ਆਲੂਆਂ ਵਾਲੀ ਮਿੱਟੀ ਆ ਹਨਾ, ਵੀ ਜਿਹੜੀ ਆਲੂ ਪੱਟਦੇ ਆ ਆਲੂਆਂ ਦੇ ਨਾਲ ਚੁੰਬੜੀ ਆਉਂਦੀ ਆ ਹਨਾ। ਤੇ ਤੁਸੀਂ ਦੇਖ ਲਓ ਵੀ ਇਹਨੂੰ ਹਜੇ ਤੱਕ ਕੁਛ ਨਹੀਂ ਪਾਇਆ ਹਨਾ, ਕਿ ਇੰਨੀ ਸੋਹਣੀ ਪਨੀਰੀ ਦਾ ਰੰਗ ਆ, ਦੇਖ ਲਓ ਬਿਲਕੁਲ ਹਰਿਆਲੀ ਮਾਰਦੀ ਆ। ਆਹ ਜਿਹੜੇ ਉਦਣ ਰਾਤ ਰੱਖਿਆ ਇਹ ਹਜੇ ਹਰੇ ਹੁੰਦੇ ਆ, ਤੇ ਇਹ ਵੀ ਬਿਲਕੁਲ ਵੀ ਜਮਾਂ ਇਹਨੂੰ ਲੋੜ ਨਹੀਂ ਪਈ ਹਨਾ ਕੁਛ ਵੀ ਪਾਉਣ ਦੀ। ਆਹ ਜਿਹੜਾ ਪਹਿਲਾ ਕਿਆਰਾ ਆਪਾਂ ਬੀਜਿਆ, ਦੇਖੋ ਕਿੱਡੀ ਕਿੱਡੀ ਪਨੀਰੀ ਹੋ ਗਈ, ਜਮਾਂ ਹੀ ਲਾਉਣ ਨੂੰ ਤਿਆਰ ਹੋਈ ਪਈ ਆ। ਤੇ ਹਜੇ ਆਪਣੇ 9 ਦਿਨ ਪਏ ਆ ਲਾਉਣ 'ਚ ਝੋਨਾ, ਕਿ 9-10 ਤੋਂ ਸ਼ੁਰੂ ਹੋਣਾ ਬਿਜਾਈ, ਤੇ ਹਜੇ ਦਿਨ ਪਏ ਆ। ਤੇ ਉਹੀ ਆ ਕਿ ਗੱਲ ਕਿ ਦੇਖ ਲਓ ਵੀ ਸਾਡੀ ਜ਼ਮੀਨ ਦਾ ਯਾਰ ਇੰਨਾ ਫਰਕ ਹੈਗਾ ਵੀਰੇ। ਦੋ ਵੱਡੀ ਪਨੀਰੀ ਵੀ ਦਿਖਾ ਦੂੰ, ਉਹਦਾ ਵੀ ਤੁਸੀਂ ਦੇਖ ਲਿਓ। ਇਹ ਫਰਕ ਵੀਰੇ ਸਾਰਾ ਨਾ, ਮੈਂ ਸੱਚੀ ਦੱਸਦਾ, ਇਹ ਸਾਰਾ ਫਰਕ ਵੀਰੇ ਪਰਾਲੀ ਵਿੱਚ ਵਾਹੁਣ ਦੇ ਨਾਲ ਹੀ ਆਇਆ ਹੋਇਆ, ਨਹੀਂ ਨਹੀਂ ਇਹ ਕੁਛ ਸੀਗਾ। ਠੀਕ ਹੈ, ਪਹਿਲਾਂ ਸਾਡੇ ਵੀ ਪੀਲੀਆਂ ਹੋ ਜਾਂਦੀਆਂ ਹੁੰਦੀਆਂ, ਸਪਰੇਹਾਂ ਸਪਰੂਹਾਂ ਕਰਦੇ ਹੁੰਦੇ ਸੀ ਹੋਰ, ਪਰ ਹੁਣ ਤਾਂ 2015 16 ਤੋਂ 16-17 ਤੋਂ ਬਾਅਦ ਵੀਰੇ ਨਾ ਕਦੇ ਸਿਰਫ ਯੂਰੀਏ ਦੇ ਛਿੱਟੇ ਤੋਂ ਬਿਨਾਂ ਪਨੀਰੀ ਨੂੰ ਕੁਛ ਨਹੀਂ ਪਾਉਣਾ ਪੈਂਦਾ। ਹਜੇ ਇਹਨੂੰ ਆਪਾਂ ਕੁਛ ਨਹੀਂ ਪਾਇਆ ਤੇ ਹਜੇ ਤਾਂ ਆਪਾਂ ਲੋੜ ਵੀ ਨਹੀਂ ਹੈਗੀ, ਕਿਉਂਕਿ ਜਾਨੂੰ ਬਹੁਤ ਵੱਡੀ ਹੋ ਜਾਣੀ ਆ। ਤੇ ਤਾਂ ਇਹ ਪਰਾਲੀ ਦਾ ਮੱਕੀ ਵਿੱਚ ਵਾਹੁਣ ਦਾ, ਕਣਕ ਦੀ ਪਰਾਲੀ ਵਿੱਚ ਵਾਹੁਣ ਦਾ ਬਹੁਤ ਜ਼ਿਆਦਾ ਬੈਨੀਫਿਟ ਆ ਬਾਈ, ਇੰਨੇ ਕੁ ਬੈਨੀਫਿਟ ਆ ਤੁਸੀਂ ਗੱਲ ਹੀ ਛੱਡ ਦਿਓ, ਕੋਈ ਘਾਟਾਂ ਘੂਟਾਂ ਨਹੀਂ ਮਹਿਸੂਸ ਹੁੰਦੀਆਂ ਆਪਣੇ ਖੱਤੇ ਦੇ ਵਿੱਚ।
ਜਿਵੇਂ ਹੁਣ ਝੋਨੇ 'ਚ ਵੀ ਐਵੇਂ ਹੀ ਹੁੰਦਾ ਬਈ, ਝੋਨੇ ਦੇ ਵਿੱਚ ਵੀ ਮੱਕੀ ਵਾਲੇ ਖੇਤਾਂ 'ਚ ਕਈ ਵਾਰ ਚਾਰ ਗੱਟੂ ਪੈ ਜਾਂਦੇ ਆ, ਨਹੀਂ ਤਿੰਨ ਗੱਟੂ ਯੂਰੀਆ ਤੇ ਇੱਕ ਨਾਲ ਜਿੰਕ ਪਾ ਕੇ ਖਤਮ ਕਹਾਣੀ, ਹੋਰ ਕੁਝ ਨਹੀਂ ਪਾਉਣਾ ਪੈਂਦਾ। ਇਹ ਚੀਜ਼ਾਂ ਬਹੁਤ ਬੈਨੀਫਿਟ ਕਰਦੀਆਂ। ਪਲਾਉ ਤਾਂ ਬਹੁਤ ਜ਼ਿੰਦਗੀ ਬਦਲਦੀ ਯਾਰ ਪਲਾਉ ਨੇ ਸਾਡੇ ਖੱਤਿਆਂ ਦੀ, ਸੱਚੀ ਕਹਿੰਦਾ। ਪਹਿਲਾਂ ਇੰਨਾ ਤੇਲ ਫੂਕਣਾ, ਬਹੁਤ ਤੇਲ ਫੂਕਦੇ ਹੁੰਦੇ ਸੀ ਕਿਉਂਕਿ ਪਾਣੀ ਨਹੀਂ ਸੀ ਖੜਦਾ ਹੁੰਦਾ। ਹੁਣ ਝੋਨੇ 'ਚ ਮੈਂ ਕਹਿੰਦਾ ਯਾਰ ਪਾਣੀ ਸੁੱਕਦਾ ਤੱਕ ਨਹੀਂ ਹੈਗਾ। ਜਿਹੜੇ ਖੱਤਿਆਂ 'ਚ ਪਲਾਉ ਫਿਰ ਜਾਂਦਾ ਨਾ ਇੱਕ ਵਾਰ, ਉਹਨਾਂ 'ਚ ਪਾਣੀ ਸੁੱਕਦਾ ਤੱਕ ਵੀ ਨਹੀਂ ਹੈਗਾ ਪਲਾਉ ਫਿਰਨ ਤੋਂ ਬਾਅਦ। ਹਾਂ, ਕਣਕ ਦੇ ਮੂਹਰੇ ਨਾ, ਕਣਕ ਬੀਜ ਵੱਢ ਕੇ ਨਾ ਪਲਾਉ ਮਾਰੋ, ਕਣਕ ਬੀਜਣ ਮੌਕੇ ਪਲਾਉ ਮਾਰਿਓ ਜੇ। ਇੱਕ ਵੀਰ ਸੀਗਾ ਸੁਖਵੀਰ ਸਿੰਘ ਸੰਧੂ, ਉਹਨੇ ਆਪਾਂ ਨੂੰ ਬੀਜ ਦਿੱਤਾ ਝੋਨੇ ਦਾ, ਬੜੇ ਪਿਆਰ ਨਾਲ ਮਾਣ ਨਾਲ ਦੇ ਕੇ ਗਿਆ ਵੀਰ। ਥੋੜ੍ਹਾ ਜਿਹਾ ਹੀ ਸੀਗਾ ਆਹ ਟੋਕਰੇ 'ਚ। ਹੁਣ 9 ਕਿੱਲੋ ਸੀਗਾ ਮਜਨੂੰ, 7 ਕਿੱਲੋ ਹਰਾ ਤਾਂ ਹੋ ਗਿਆ ਵਧੀਆ। ਤੇ 7 ਕਿੱਲੋ ਬੀਜ ਦਿੱਤਾ ਸੀ ਵੀਰ ਨੇ ਕਿ ਵੀਰੇ ਬੀਜਿਓ ਵੀ ਬਹੁਤ ਵਧੀਆ ਬੀਜ ਆ, ਵੀ ਦਾਣਾ ਬਹੁਤ ਨਿੱਗਰ ਸੀ ਇਹਦਾ। ਤੇ ਵੀ ਵੀਰੇ ਵੀ ਝੋਨੇ ਦਾ ਝਾੜ ਤੇ ਦਿਨ ਵੀ ਉਹਦੇ ਵਾਂਗੂ ਹੀ ਲੈਂਦਾ ਵਾ, ਆਪਣੇ 26 ਝੋਨੇ ਵਾਂਗੂ, ਹਨਾ। ਤੇ ਤਾਂ ਕਰਕੇ ਦੇਣ ਨੂੰ ਤਾਂ ਛਿੱਟਾ ਵੀ ਦੇ ਸਕਦੇ ਸੀ, ਪਰ ਮੈਂ ਇੱਕ ਖੋਜ ਕਰੀ ਆ ਕਿ ਜੇ ਆਪਾਂ ਟਰੇਆਂ 'ਚ ਬੀਜ ਦਾਂਗੇ ਤਾਂ ਬੀਜ ਜ਼ਿਆਦਾ ਵਧੀਆ ਕੰਮ ਦਾ ਹੋਊ, ਕਿਉਂਕਿ ਟਰੇਆਂ 'ਚ ਵਰਤ ਜ਼ਿਆਦਾ ਹੋ ਜੂ। ਜੇ ਦੂਜੇ ਲੋਟ ਛਿੱਟਾ ਦਿੱਤਾ, ਉਹਦੇ ਵਿੱਚ ਫੇਰ ਵੀ ਹਰੇ ਹੋਣ ਤੋਂ ਰਹਿ ਜਾਂਦਾ ਹੁੰਦਾ, ਹਨਾ, ਕਿ ਜਾਂ ਪਾਣੀ ਦੇ ਵਿੱਚ ਜਾਂ ਧੁੱਪ ਦਾ ਸੇਕ ਲੱਗ ਗਿਆ। ਤਾਂ ਆਪਣੇ ਕੋਲ ਟਰੇਆਂ ਹੈਗੀਆਂ, ਤਾਂ ਜਿੰਨੀਆਂ ਕੁ ਟਰੇਆਂ ਭਰਨਗੀਆਂ, 50-60 ਟਰੇਆਂ ਦੇ ਨੇੜੇ ਤਾਂ ਹੋ ਹੀ ਜਾਣਾ। ਤੇ ਆਪਾਂ ਮਿੱਟੀ ਥੋੜ੍ਹੀ ਜਿਹੀ ਵਧਾ ਕੇ ਇਹ ਲਵਾ ਹੱਥੀਂ ਹੀ ਦੇਣਾ ਆਪਾਂ, ਵੀ ਕੀਲਾ ਲੱਗ ਜੂ, ਫਿਰ ਕੀਲੇ ਦੇ ਵਿੱਚੋਂ ਆਪਾਂ ਨੂੰ ਪੂਰੀ ਪਿਓਰਟੀ ਹੋ ਜੂ ਵੀ ਜਿੱਥੇ ਵੀ ਲਾਵਾਂਗੇ, ਹਨਾ, ਕਿ ਕੀਲੇ ਦੇ ਨੇੜੇ, ਕਿ ਨਾ ਉਹਦੇ ਵਿੱਚ ਫਿਰ ਖੂੰਜਾ ਖਾਂਜਾ ਕੋਈ ਨਹੀਂ ਲਾਉਣਾ, ਵੀ ਹੱਥ ਦੇ ਨਾਲ ਵਧੀਆ ਕਰਕੇ ਲਵਾ ਦਾਂਗੇ ਤੇ ਫਿਰ ਉਹ ਖੱਤਾ ਪੂਰਾ ਹੋ ਜੂ ਤੇ ਉਹਦੇ ਵਿੱਚੋਂ ਬੀਜ ਰੱਖ ਲਾਂਗੇ। ਵੀ ਵੀਰ ਨੇ ਕਿਹਾ ਵੀ ਇੱਕ ਤਾਂ 26 ਨਾਲੋਂ ਟਾਈਮ ਵੀ ਘੱਟ ਲੈਂਦਾ ਤੇ ਝਾੜ ਵੀ ਜ਼ਿਆਦੇ ਆ ਤੇ ਦਾਣਾ ਨਿੱਗਰ ਆ ਤੇ ਵਿਕਣ ਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ। ਤੇ ਹਰਿਆਣੇ ਦਾ ਬੀਜ ਆ ਇਹ, ਹਨਾ। ਤੇ ਮੈਂ ਕਿਹਾ ਚਲੋ ਠੀਕ ਆ, ਆਪਾਂ ਹੁਣ ਬੀਜਣ ਲੱਗੇ ਆਂ ਤੇ ਦੇਖਦੇ ਆਂ ਕਿ ਪਾਣੀ ਇਹਦੇ ਵਿੱਚ ਇਹ ਮੌਜ ਆ ਵੀ ਤੁਸੀਂ ਇੱਕ ਘੰਟੇ 'ਚ 800 ਟਰੇ ਵੀ ਬੀਜ ਸਕਦੇ ਹੋ ਤੇ 1200 ਵੀ ਬੀਜ ਸਕਦੇ ਹੋ। ਜੇ ਫੁੱਲ ਕਰਤੀ ਤੇ 400 ਵੀ ਬੀਜ ਸਕਦੇ ਹੋ, ਜਮਾਂ ਲੋ ਵੀ ਕਰ ਸਕਦੇ ਹੋ, 600 ਵੀ ਬੀਜ ਸਕਦੇ ਹੋ, ਹਨਾ, ਜਿੰਨੀ ਮਰਜ਼ੀ ਟਰੇ ਬੀਜ ਸਕਦੇ ਹੋ। ਹੁਣ ਆਪਾਂ ਥੋੜ੍ਹੀ ਜਿਹੀ ਬੀਜਣੀ ਆ, 400 ਤੇ ਕਰਤੀ, ਇਹ ਹੌਲੀ ਚੱਲੂ ਤੇ ਵਧੀਆ ਰਹੂ। ਤੇ ਇਹੀ ਮੌਜ ਆ ਇਹਦੀ ਕੁਬੋਟਾ ਦੀ।
ਪਾ ਲਿਆ ਬੀ? ਬੀ ਘਟਾ ਈ ਦਿੱਤਾ ਆਪਾਂ, 30 ਕੁ ਤੇ ਕਰਤਾ, 30 ਤੇ ਬਥੇਰਾ ਵਾ, 30 ਕੁ ਤੇ ਪਾਉਣਾ। ਤਾਂ ਆਪਾਂ ਇਹ ਮਸ਼ੀਨ ਨਾਲ ਤਾਂ ਬੀਜਣਾ ਨਹੀਂ ਮਜਨੂੰ, ਹੱਥੀਂ ਬੀਜਣਾ ਵਾ। ਹੱਥੀਂ ਬੀਜ ਲਾਂਗੇ ਇਹਨੂੰ, ਚੌਲ ਨੂੰ। अभी ट्रे में ਬੀਜ ਕੇ ਮੁੜ ਕੇ ਉਖਾੜ ਕੇ ਹੱਥ ਨਾਲ ਬੀਜ ਲਾਂਗੇ ਨਾ, ਕਿਉਂਕਿ ਮਸ਼ੀਨ ਨੇ ਇੱਕ ਕਿੱਲਾ ਪੂਰਾ ਨਹੀਂ ਲਾਉਣਾ, ਬੰਦਿਆਂ ਨਾਲ ਇੱਕ ਕਿੱਲਾ ਪੂਰਾ ਲੱਗ ਜੂ। 7 ਕਿਲੋ ਬੀ ਆ, ਸ਼ਾਇਦ ਇੱਕ ਕਿੱਲੇ ਤੋਂ ਉੱਪਰ ਹੀ ਲੱਗ ਜਾਵੇ। ਇਹ ਬੀਜਣੀ ਪਨੀਰੀ ਹੱਥਾਂ ਨਾਲ ਹੀ ਝੋਨਾ ਲਵਾਵਾਂਗੇ, ਤਾਂ ਕਰਕੇ ਬੀਜ ਜਮਾਂ ਹੀ ਘਟਾਤਾ, ਬਿਲਕੁਲ ਥੋੜ੍ਹਾ ਥੋੜ੍ਹਾ ਡਿੱਗਦਾ, ਜਮਾਂ ਹੀ ਛਿੱਦਾ ਜਿਹਾ ਰੱਖ ਕੇ ਬੀਜ ਰਹੇ ਆ, ਕਿਉਂਕਿ ਇਹ ਹਰਾ ਤਾਂ ਹੋ ਹੀ ਜਾਣਾ ਸੋਹਣਾ। ਤੇ ਹਰਾ ਹੋਣ ਦੇ ਬਾਅਦ ਇਹ ਆ ਕਿ ਇਹ ਦਾਣਾ ਦਾਣਾ ਹਰਾ ਹੋ ਜੂ, ਤਾਂ ਆਪਾਂ ਟਰੇ 'ਚ ਲਾਉਣ ਲੱਗੇ ਆ। ਇਹ ਵੀ ਇੱਕ ਨਵੀਂ ਤਕਨੀਕ ਹੋ ਗਈ ਕਿ ਜੇ ਸਮਝ ਲਓ ਆਪਾਂ ਘੱਟ ਬੀ ਖਰਾਬ ਕਰਨ ਤੋਂ, ਜੇ ਆਪਣੇ ਕੋਲੇ ਬੀ ਥੋੜ੍ਹਾ ਵਾ ਤਾਂ ਚੁੱਪ ਕਰਕੇ ਟਰੇ ਦੇ ਵਿੱਚ ਬੀ ਬੀਜ ਲਓ, ਚਾਹੇ ਲਵਾ ਹੱਥੀਂ ਲਵੋ, ਜੇ ਮਸ਼ੀਨ ਨਾਲ ਨਹੀਂ ਵੀ ਲਾਉਣਾ ਤਾਂ ਉਹਦਾ ਵਧੀਆ ਬੈਨੀਫਿਟ ਹੀ ਆ ਕਿ ਹੁਣ ਆਪਾਂ ਕੋਲੇ 7 ਕਿਲੋ ਬੀ ਆ, 7 ਕਿਲੋ ਨਾਲ ਦੇਖ ਲਿਓ ਕਿੰਨੀਆਂ ਕੁ ਟਰੇਆਂ ਭਰਦੀਆਂ, ਗਿਣਤੀ ਕਰ ਲਾਂਗੇ ਆਪਾਂ ਵੀ ਕਿੰਨੀਆਂ ਟਰੇਆਂ ਭਰਦੀਆਂ, ਫਿਰ ਆਪਾਂ ਨੂੰ ਪਤਾ ਹੋ ਜੂ ਕਿ ਬਹੁਤ ਵਧੀਆ। ਕਿਉਂਕਿ ਜਿਹੜਾ ਆਪਾਂ ਖੇਤ 'ਚ ਛਿੱਟਾ ਦੇਣਾ, ਉਹਦੇ ਨਾਲ ਵਿੱਚ ਦਾਣੇ ਕਈ ਬਹੁਤ ਪਰਸੈਂਟ ਦਾਣੇ ਕਈ ਵਾਰ ਹਰੇ ਨਹੀਂ ਹੁੰਦੇ ਹਨਾ, ਇਹ 'ਚ ਕੱਲਾ ਕੱਲਾ ਦਾਣਾ ਹਰਾ ਹੋ ਜਾਣਾ, ਤਾਂ ਕਰਕੇ ਆਪਾਂ ਐਵੇਂ ਰੱਖ ਲਿਆ। ਹਾਂਜੀ ਵੀਰੇ, ਅੱਜ ਆਪਾਂ ਪਾਉਣ ਲੱਗੇ ਆਂ ਜਿੰਕ ਆਪਣੇ ਪਨੀਰੀ ਨੂੰ, ਤੇ ਇਹ 10 ml 1 kilo ਯੂਰੀਏ 'ਚ ਪਾਉਣਾ ਤੇ ਪਨੀਰੀ ਲਈ। ਜੇ ਆਪਾਂ ਕਿੱਲੇ ਝੋਨੇ 'ਚ ਪਾਉਣਾ, ਫਿਰ ਇਹ 1 ਲੀਟਰ 2.5 ਕਿੱਲਿਆਂ ਤੇ ਪੈਂਦਾ। ਰਿਜ਼ਲਟ ਬਹੁਤ ਸੋਹਣੇ ਆ। ਪਿਛਲੇ ਸਾਲ ਆਪਾਂ ਪਾਈ ਸੀ ਸਾਰੇ ਝੋਨੇ 'ਚ, ਸਾਰੇ ਝੋਨੇ 'ਚ ਇਹਦਾ ਇਹੀ ਜਿੰਕ ਯੂਜ਼ ਕਰਿਆ ਸੀਗਾ। ਤੇ ਕੱਲ੍ਹ ਮੈਂ ਉੱਧਰ ਮੋਗੇ ਕੰਨੀ ਗਿਆ ਸੀ, ਉੱਧਰ ਬਹੁਤ ਸਾਰੇ ਵੀਰਾਂ ਦੀਆਂ ਪਨੀਰੀਆਂ ਨਾ ਖਰਾਬ ਆ, ਕਿ ਜਮਾਂ ਹੀ ਪੀਲੀਆਂ ਪੀਲੀਆਂ ਹੋਈਆਂ ਪਈਆਂ। ਤਾਂ ਕਰਕੇ ਮੈਂ ਆ ਕੇ ਇੱਥੇ ਦੇਖਿਆ ਦਵਾਈ ਦਾ, ਉਹ ਕਹਿੰਦੇ ਵੀ ਇਹਦੇ ਨਾਲ ਲੋਟ ਹੋ ਜਾਂਦੀ ਆ ਇਹ। ਫਿਰ ਮੈਂ ਕਿਹਾ ਚੱਲ ਮੈਂ ਵੀ ਪਾਉਣਾ, ਨਾਲੇ ਚੱਲ ਜਿਹੜੇ ਵੀਰ ਪੁੱਛਦੇ, ਬਹੁਤ ਮੈਸੇਜ ਆਏ ਆ WhatsApp ਤੇ ਵੀ, ਕੱਲ੍ਹ ਦੇ ਮੈਂ ਸਟੋਰੀ ਪਾਈ ਸੀ, ਕੱਲ੍ਹ ਦੇ ਬਹੁਤ ਮੈਸੇਜ ਆਏ ਹੋਏ ਆ। ਤੇ ਮੈਂ ਕਿਹਾ ਅੱਜ ਆਪਾਂ ਆਪ ਹੀ ਟਰਾਇਲ ਕਰਕੇ ਪਾ ਕੇ ਦਿਖਾਉਂਦੇ ਆ। ਤੇ ਚਲੋ ਫਿਰ ਕੱਲ੍ਹ ਕੰਪਨੀ ਵਾਲੇ ਆਏ ਸੀ, ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਯਾਰ ਇਹ ਕੰਮ ਕਿੰਨਾ ਕਿਵੇਂ ਕਰਦੀ ਆ? ਉਹ ਕਹਿੰਦੇ ਵੀ ਐਵੇਂ ਬਹੁਤ ਸੋਹਣਾ ਰਿਜ਼ਲਟ ਆ। ਤਾਂ ਪਹਿਲਾਂ ਹੁਣ ਆਪਾਂ ਆਪ ਡੋਜ਼ 'ਚ ਪਾਉਂਦੇ ਆ ਤੇ ਫਿਰ ਦੇ। ਇਹ 300 ml ਪਾਈ ਆ ਆਪਾਂ, ਤੇ ਕਿਉਂਕਿ ਆਪਣੀ ਪਨੀਰੀ ਇੰਨਾ ਕੁ ਹੈਗਾ, ਕਿੱਲੇ ਤੋਂ ਥੋੜ੍ਹੀ ਜਿਹੀ ਘੱਟ ਜਗ੍ਹਾ ਵਾ, ਗੱਟੂ ਇੱਕ ਗੱਟੂ ਨਾਲ ਛਿੱਟਾ ਆ ਜਾਣਾ ਪੂਰਾ ਵਧੀਆ। ਤੇ ਇੱਕ ਇਹਦੇ ਬੈਨੀਫਿਟ ਇਹ ਆ ਕਿ ਇਹ ਇੱਕ ਤਾਂ ਰਿਓ ਪਾਣੀ ਨਹੀਂ ਛੱਡਦਾ, ਤੇ ਜਿਵੇਂ ਹੈਗਾ ਉਵੇਂ ਹੀ ਰਹੂਗਾ ਰਿਓ। ਮਜਨੂ, ਹੋਰ ਰਲਾ ਲਾ ਥੋੜ੍ਹੀ ਜਿਹੀ, ਮਤਲਬ ਥੋੜ੍ਹਾ ਮਲ ਲਾ ਰਿਓ ਨੂੰ। ਉਹ ਫਰੋਜ਼ ਦੇ ਪੈਰਾਂ ਨਹੀਂ ਦੇਖ ਉਵੇਂ ਹੀ ਪਈ ਆ। ਰਿਓ ਦਾ ਰੰਗ ਦੇਖ ਲਓ ਕਿੰਨਾ ਚੇਂਜ ਹੋ ਗਿਆ।
ਪੂਰਾ ਵਧੀਆ ਇਹਦੇ ਰਿਜ਼ਲਟ ਆ ਕਿ ਪਾਉਣ ਦੇ ਵਿੱਚ ਜਿੰਕ ਦਾ, ਝੋਨੇ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਹੈ।
ਬਾਹਰ ਗਿਆ ਸਾਈਕਲ ਲੈ ਕੇ। ਹਾਂ ਹਾਂ, ਉਹ ਉਹਨਾਂ ਦਾ ਸਾਈਕਲ ਸੀਗਾ ਮੋਗਲੇ ਉਹਨਾਂ ਦਾ।